ਸਦਕੇ ਜਾਈਏ ਆਪਣੇ MLA Sharry Kalsi ਜੀ ਦੇ, ਜਿਹੜੇ ਹਰ ਦਿਨ ਸਾਡੇ ਬਟਾਲੇ ਨੂੰ ਨਵਾਂ ਤੋਹਫਾ ਦੇ ਰਹੇ ਨੇ। ਇਸ ਵਾਰ ਤੇ ਉਹਨਾਂ ਨੇ ਸਾਡੀ ਦੀਵਾਲੀ ਮਨਾਤੀ ਹੈ ਸ਼ਹਿਰ ਵਾਸੀਆਂ ਦੀ। ਐਡਾ ਵੱਡਾ ਉਹਨਾਂ ਨੇ ਸਾਨੂੰ ਤੋਹਫਾ ਦਿੱਤਾ। ਬਟਾਲੇ ਦੇ 10,130 ਪਰਿਵਾਰਾਂ ਨੂੰ ਇਹ 100% ਜਿਹੜਾ ਸ਼ੁੱਧ ਪਾਣੀ ਜਾਏਗਾ ਵਾਟਰ ਸਪਲਾਈ ਦਾ। 67 ਕਿਲੋਮੀਟਰ ਦੀ ਜਿਹੜੀ ਇਹ ਲਾਈਨ, ਜਿਹੜੀ ਪਾਈਪ ਲਾਈਨ ਹੈ, ਇਹ ਸਾਰੇ ਸ਼ਹਿਰ ਵਿੱਚ ਵਿਛਣੀ ਹੈ। ਐਡੀਆਂ ਨਿਕੰਮੀਆਂ ਸਰਕਾਰਾਂ ਪਹਿਲਾਂ ਆਈਆਂ ਨੇ, ਜਿਨ੍ਹਾਂ ਨੇ ਇਹ ਚੀਜ਼ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਪਹਿਲਾਂ ਸਾਰੇ ਜਿੰਨੇ ਵੀ MLA ਆਏ ਨੇ, ਉਹ ਸਾਰੇ ਆਏ ਨੇ ਵੱਡੇ ਪਰਿਵਾਰਾਂ ਚੋਂ, ਜਿਨ੍ਹਾਂ ਨੂੰ ਛੋਟੇ ਪਰਿਵਾਰਾਂ ਦਾ ਕੋਈ ਦੁੱਖ ਦਰਦ ਨਹੀਂ ਸੀ। ਤੁਸੀਂ ਵੇਖੋ ਕਿ ਕਿੰਨੇ ਦਹਾਕਿਆਂ ਤੋਂ ਜਿਹੜੀ ਵਾਟਰ ਸਪਲਾਈ ਦੀ ਪਾਈਪ ਪਈ ਦੀ ਸੀ, ਉਹ ਪਾਈਪਾਂ ਗਲ ਚੁੱਕੀ ਦੀਆਂ ਸੀ, ਸੀਵਰੇਜ ਦਾ ਗੰਦਾ ਪਾਣੀ ਵਿੱਚ ਜਾ ਰਿਹਾ ਸੀ। ਉਹਦੇ ਨਾਲ ਵੇਖੋ ਕਿੰਨੀ ਬਿਮਾਰੀ ਫੈਲ ਰਹੀ ਸੀ, ਕਿੰਨੇ ਜਿਹੜੇ ਵਿਚਾਰੇ ਨੌਜਵਾਨ ਬੱਚੇ ਇਹਦੇ ਨਾਲ ਬਿਮਾਰ ਹੋ ਰਹੇ ਸੀ। ਅਸੀਂ ਆਪਣੇ MLA Sharry Kalsi ਜੀ ਦੀ ਅੱਗੇ ਇੱਕੋ ਅਰਦਾਸ ਕੀਤੀ, ਬੇਨਤੀ ਕੀਤੀ, ਉਹਨਾਂ ਨੂੰ ਗੁਰੂ ਸਾਹਿਬ ਦਾ ਫਰਮਾਨ ਦੱਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਹਨਾਂ ਨੇ ਗੁਰੂ ਸਾਹਿਬ ਦੇ ਫਰਮਾਨ ਤੇ ਪਹਿਰਾ ਦਿੰਦੇ ਹੋਏ ਉਹਨੂੰ ਸਿਰ ਮੱਥੇ ਲਿਆ। ਪੰਜਾਬ ਸਰਕਾਰ ਤੋਂ ਸਾਡੇ ਬਟਾਲੇ ਵਾਸਤੇ 27 ਕਰੋੜ ਤੇ 34 ਲੱਖ ਦਾ ਜਿਹੜਾ ਇਹ ਵਾਟਰ ਸਪਲਾਈ ਦਾ ਜਿਹੜਾ ਉਹਨਾਂ ਨੇ ਪੈਕੇਜ ਲਿਆਂਦਾ ਤੇ ਸਾਨੂੰ ਦੀਵਾਲੀ ਦਾ ਬਹੁਤ ਵੱਡਾ ਤੋਹਫਾ ਜਿਹੜਾ ਸਾਡੇ MLA Sharry Kalsi ਜੀ ਨੇ ਦਿੱਤਾ। ਨਾਲੇ ਸਾਡੇ MLA Sharry Kalsi ਜੀ ਦਾ ਇੱਕੋ ਇੱਕ ਸੁਪਨਾ ਹੈ ਕਿ ਸਾਡੀ ਜਿਹੜੀ ਬਟਾਲੇ ਦੀ ਧਰਤੀ ਹੈ, ਗੁਰੂ ਨਾਨਕ ਦੇਵ ਜੀ ਦੀ ਛੋਹ ਪ੍ਰਾਪਤ ਧਰਤੀ ਹੈ, ਮਾਤਾ ਸੁਲੱਖਣੀ ਜੀ ਦੇ ਉਹਨਾਂ ਦਾ ਇੱਥੇ ਵਿਆਹ ਹੋਇਆ, ਅਚਲੇਸ਼ਵਰ ਧਾਮ ਹੈ, ਕਾਲੀ ਮਾਤਾ ਜੀ ਦਾ ਮੰਦਿਰ ਹੈ। ਉਹ ਕਹਿੰਦੇ ਨੇ ਕਿ ਸਾਡੇ ਜਿਹੜਾ ਬਟਾਲਾ ਗੁਰੂ ਪੀਰਾਂ ਦੀ, ਪੀਰ ਪੈਗੰਬਰਾਂ ਦੀ ਧਰਤੀ ਹੈ, ਮੈਂ ਇੱਥੋਂ ਜਿਹੜਾ ਇਹ ਨਰਕ ਹੈ ਨਾ, ਇਹ ਸਾਰਾ ਕੱਢਣਾ ਹੈ।
ਤੇ ਸਾਫ਼ ਸਫਾਈ ਦੇ ਉੱਤੇ ਖੁਸ਼ ਹੋ ਤੁਸੀਂ ਸ਼ੈਰੀ ਕਲਸੀ ਦੇ ਪ੍ਰਬੰਧਾਂ ਤੋਂ?
ਬਿਲਕੁਲ ਜੀ, ਤੁਸੀਂ ਵੇਖੋ ਕਿ ਸਾਡੀ ਜਿਹੜੀ ਸੜਕਾਂ ਇੰਨੀਆਂ ਚੌੜੀਆਂ ਹੋਈਆਂ ਨੇ। ਤੁਸੀਂ ਸਭ ਤੋਂ ਪਹਿਲਾਂ ਵੇਖੋ ਕਿ ਜਦੋਂ ਆਪਾਂ ਗੁਰਦਾਸਪੁਰ ਥਾਣੀ ਆ ਰਹੇ ਹਾਂ, ਅੱਜ ਤੱਕ ਇੱਦਾਂ ਦੇ ਚੌਂਕ ਨਹੀਂ ਬਣੇ।
ਠੀਕ ਹੈ।
ਠੀਕ ਹੈ ਜੀ, ਜਿਨ੍ਹਾਂ ਨੇ ਸਾਡੀਆਂ ਕੁਰਬਾਨੀਆਂ ਦਿੱਤੀਆਂ, ਜਿਹੜੇ ਸ਼ਹੀਦਾਂ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ, ਵੇਖੋ ਬਟਾਲੇ ਵਿੱਚ ਅੱਜ ਤੱਕ ਕਦੀ ਉਹਨਾਂ ਦੀ ਮੂਰਤੀਆਂ ਨਹੀਂ ਲੱਗੀਆਂ। ਸਾਡੇ ਹਿੰਦੁਸਤਾਨ ਦਾ ਝੰਡਾ ਨਹੀਂ ਸੀ ਲੱਗਾ। BJP ਵਾਲੇ ਵੀ ਆਏ 2 ਕੁ ਮਿੰਟ ਪਹਿਲਾਂ ਉੱਥੇ, ਉਹ ਆਪਣੀਆਂ ਫੋਟੋ ਸ਼ੂਟ ਕੀਤਾ, ਚੱਲ ਗਏ। ਕਾਂਗਰਸ ਵਾਲੇ ਆਏ, ਆਪਣਾ ਫੋਟੋ ਸ਼ੂਟ ਕੀਤਾ, ਚੱਲ ਗਏ। ਠੀਕ ਹੈ ਜੀ, ਰਾਤ ਤੱਕ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਉੱਥੇ ਖਲੋਤੀ, ਸਾਰੀ ਸਫਾਈ ਕਰਾਈ, ਸਾਰੇ ਪਾਣੀ ਦੀ ਨਿਕਾਸੀ ਕਰਾਈ, ਫਿਰ ਉੱਥੋਂ ਗਏ। ਕਿਉਂ? ਕਿਉਂਕਿ MLA Sharry Kalsi ਜੀ ਨੂੰ ਸ਼ਹਿਰ ਦਾ ਦੁੱਖ ਦਰਦ ਸੀ ਕਿ ਜਿਹੜੇ ਨੀਵੇਂ ਇਲਾਕੇ ਨੇ ਉੱਥੇ ਗੰਦਗੀ ਨਾ ਚੱਲ ਜੇ, ਗੰਦਾ ਪਾਣੀ ਨਾ ਚੱਲ ਜੇ। ਦੂਜੀ ਪਾਰਟੀ ਵਾਲਿਆਂ ਨੂੰ ਪਤਾ ਕੀ ਚਾਹੀਦਾ? ਉਹਨਾਂ ਨੇ ਸਿਰਫ ਆਪਣੀ ਰੋਟੀਆਂ ਸੇਕਣੀਆਂ ਨੇ। ਕਹਿੰਦੇ ਨੇ ਨਾ ਕੋਈ ਉਹ ਕੰਮ ਕਰ ਸਕਦੇ ਨੇ, ਜੇ ਕੋਈ ਕੰਮ ਚੰਗਾ ਕਰਨ ਡਿਆ ਉਹਨੂੰ ਵੇਖ ਕੇ ਸੜੀ ਜਾਵੋ। ਅਸੀਂ ਉਹਨਾਂ ਨੂੰ ਕਹਿੰਦੇ ਸੜੋ ਨਾ, ਰੀਸ ਕਰੋ।
ਠੀਕ ਹੈ।
ਰੀਸ ਕਰੋ, ਉਹ ਕੰਮ ਨਾ ਕਰੋ ਕਿ ਕੋਲ ਖਲੋ ਗਏ, ਬਸ ਵਾਹ ਵਾਹ ਕਰ ਲਈ, ਫੋਟੋ ਸ਼ੂਟ ਕਰ ਲਿਆ, ਪੋਸਟਾਂ ਪਾ ਲਈਆਂ। ਅੱਜ ਕੱਲ੍ਹ ਪੋਸਟਾਂ ਦਾ ਜ਼ਮਾਨਾ ਨਹੀਂ, ਕੰਮ ਦਾ ਜ਼ਮਾਨਾ ਹੈ। ਮੈਂ ਇੱਕ ਤੁਹਾਨੂੰ ਵਿਸ਼ਵਾਸ ਦਿਵਾਨਾ, ਇਸ ਵਾਰ ਤੇ ਸ਼ੈਰੀ ਕਲਸੀ 28,000 ਤੋਂ ਵੱਧ ਲੀਡ ਨਾਲ ਜਿੱਤੇ ਨੇ ਨਾ, ਇੰਨਾ ਕੁ ਸ਼ੈਰੀ ਕਲਸੀ ਜੀ ਕੰਮ ਕਰ ਰਹੇ ਨੇ ਨਾ, ਅਗਲੀ ਵਾਰੀ 2027 ਚ ਤੁਸੀਂ ਲਿਖ ਕੇ ਲੈ ਲਓ, ਸ਼ੈਰੀ ਕਲਸੀ ਜੀ 35,000 ਤੋਂ ਵੱਧ ਲੀਡ ਨਾਲ ਜਿੱਤਣਗੇ। ਜੇ ਨਾ ਜਿੱਤਣਗੇ, ਅਸੀਂ ਸਿਆਸਤ ਛੱਡ ਦਾਂਗੇ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੱਕਰ ਦੇ ਵਿੱਚ ਕਿਸੇ ਪਾਰਟੀ ਦੇ ਕੋਲ, ਬੀਜੇਪੀ ਕੋਲ, ਅਕਾਲੀ ਦਲ ਦੇ ਕੋਲ, ਕਾਂਗਰਸ ਦੇ ਕੋਲ ਜਾਂ ਕੋਈ ਹੋਰ ਆਜ਼ਾਦ ਦੇ ਤੌਰ ਤੇ ਦੇਖਦੇ ਹੋ ਤੇ ਕੋਈ ਲੀਡਰ ਹੈ, ਕੋਈ ਚਿਹਰਾ ਲੱਭਦਾ ਤੁਹਾਨੂੰ ਕਿ ਜਿਹੜਾ ਆਣ ਕੇ ਅਮਨ ਸ਼ੇਰ ਸਿੰਘ ਸ਼ੈਰੀ ਦੇ ਟੱਕਰ ਦੇ ਉੱਤੇ ਉਹਨਾਂ ਨੂੰ ਮੁਕਾਬਲਾ ਦੇ ਸਕਦਾ, ਖੜ ਸਕਦਾ?
ਤੁਸੀਂ ਭਾਜੀ ਇਹ ਵੇਖੋ ਕਿ 27 ਦੇ ਇਲੈਕਸ਼ਨਾਂ ਨੂੰ ਇੱਕ ਸਾਲ ਰਹਿ ਗਿਆ। ਜੇ ਇਹਨਾਂ ਕੋਲ ਟੱਕਰ 'ਚ ਹੁੰਦਾ ਤੇ ਆਪਣਾ ਹਲਕਾ ਇੰਚਾਰਜ ਅਨਾਉਂਸ ਨਾ ਕਰਦੇ।
ਇੱਕ ਨੰਬਰ ਉਹਨਾਂ ਨੇ ਬਟਾਲੇ ਦੀ ਆਵਾਮ ਨੂੰ, ਬਟਾਲੇ ਦੀ ਜਨਤਾ ਨੂੰ ਰੱਖਿਆ ਹੋਇਆ। ਸ਼ਾਇਦ ਕੋਈ ਇਦਾਂ ਦਾ ਲੀਡਰ ਨਹੀਂ ਹੋਏਗਾ। ਇਹ ਦਾਅਵੇ ਦੇ ਨਾਲ ਮੈਂ ਵੀ ਕਹਿਣਾ, ਦਾਅਵੇ ਨਾਲ, ਕਿ ਜਿਸ MLA ਨੇ ਆਪਣੇ ਬੱਚਿਆਂ ਦੇ ਲਈ ਇੰਨਾ ਸਮਾਂ ਨਾ ਕੱਢਦਾ ਹੋਵੇ, ਆਪਣੇ ਪਰਿਵਾਰ ਲਈ ਸਮਾਂ ਨਾ ਕੱਢਦਾ ਹੋਵੇ, ਆਪਣੇ ਰਿਸ਼ਤੇਦਾਰਾਂ ਲਈ ਸਮਾਂ ਨਾ ਕੱਢਦਾ ਹੋਵੇ, ਪਰ ਬਟਾਲੇ ਦੇ ਲਈ ਉਹ ਬੰਦਾ ਜਿਹੜਾ, ਉਹ MLA ਜਿਹੜਾ 24 ਘੰਟੇ ਹਾਜ਼ਰ ਹੋਵੇ। ਸੋ ਐਸਾ MLA ਅਗਰ ਕਿਸੇ ਕੋਲ ਪੂਰੇ ਪੰਜਾਬ 'ਚ ਹੈ ਤੇ ਜ਼ਰੂਰ ਦੱਸਿਓ, ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਜਿਵੇਂ ਜਿਵੇਂ ਤੁਸੀਂ ਹਲਕਾ ਬਟਾਲਾ ਦੇ ਵਿੱਚ ਵਿਚਰੋਗੇ ਤਾਂ ਜਨਤਾ ਦੇ ਕੋਲੋਂ ਪੁੱਛੋਗੇ ਨਾ ਕਿ ਹੁਣ ਤੱਕ ਦੇ ਸਮੇਂ 'ਚ, ਜਦ ਤੋਂ ਦੇਸ਼ ਆਜ਼ਾਦ ਹੋਇਆ, ਜਿੰਨੀ ਵਾਰ ਵੀ ਹਲਕਾ ਬਟਾਲਾ ਦੇ ਵਿੱਚ ਵਿਧਾਇਕ ਚੁਣੇ ਗਏ ਨੇ ਤੇ ਤੁਹਾਨੂੰ ਸਭ ਤੋਂ ਪਸੰਦੀਦਾ ਵਿਧਾਇਕ ਕੌਣ ਮਿਲਿਆ, ਤਾਂ ਜਵਾਬ ਤੁਹਾਨੂੰ ਆਪੇ ਮਿਲ ਜਾਏਗਾ। ਹੈਰਾਨ ਹੋ ਜਾਓਗੇ ਕਿ ਉਸ MLA ਦੀਆਂ ਸਿਫਤਾਂ ਹੀ ਲੋਕ ਇੰਨੀਆਂ ਕਰਦੇ ਨੇ, ਸਿਫਤਾਂ ਹੀ ਇੰਨੀਆਂ ਕਰਦੇ ਨੇ ਕਿ ਸਮਾਂ ਮੁੱਕ ਜਾਏਗਾ, ਸਿਫਤਾਂ ਨਹੀਂ ਮੁੱਕਦੀਆਂ, ਉਹਦੀਆਂ ਪ੍ਰਾਪਤੀਆਂ ਨਹੀਂ ਮੁੱਕਦੀਆਂ। ਇੰਨਾ ਕੰਮ ਹੈ ਜਿਹੜਾ ਉਸ MLA ਵੱਲੋਂ, ਉਸ ਵਿਧਾਇਕ ਵੱਲੋਂ ਕਰਵਾਇਆ ਗਿਆ। ਜੇ ਮੈਂ ਤੁਹਾਨੂੰ ਕੋਲੋਂ ਹੀ ਪੁੱਛਾਂ ਕਿ ਹਾਂ ਬਾਈ, ਜਰਾ ਕਿ ਜਲਦੀ ਨਾਲ ਕਮੈਂਟ 'ਚ ਉਸ ਵਿਧਾਇਕ ਦਾ ਨਾਂ ਲਿਖੋ, ਤਾਂ ਯਕੀਨਨ ਤੁਸੀਂ ਵੀ ਉਹਦਾ ਹੀ ਨਾਂ ਲਿਖੋਗੇ ਜਿਹਦਾ ਨਾਮ ਇਸ ਵੇਲੇ ਤੁਹਾਡੇ ਜ਼ਿਹਨ 'ਚ ਚੱਲ ਰਿਹਾ, ਦਿਮਾਗ 'ਚ ਚੱਲ ਰਿਹਾ ਤੇ ਜਿਹਦਾ ਨਾਮ ਮੈਂ ਤੁਹਾਨੂੰ ਦੱਸਣੇ ਵਾਲਾ। ਸੋ ਆਮ ਆਦਮੀ ਪਾਰਟੀ ਦੇ ਬਹੁਤ ਹੀ ਨੌਜਵਾਨ ਔਰ ਬੜੇ ਹੀ ਤੇਜ਼ ਤਰਾਰ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਪਿਛਲੇ ਦਿਨੀ ਉਹਨਾਂ ਨੇ ਧਮਾਕਾ ਕਰ ਦਿੱਤਾ ਇੱਕ, ਕਹੀਏ ਤਾਂ ਦੀਵਾਲੀ ਤੇ ਤੋਹਫਾ ਦਿੱਤਾ ਬਟਾਲਾ ਵਾਸੀਆਂ ਨੂੰ। ਤੋਹਫਾ ਵੀ ਐਸਾ ਦਿੱਤਾ ਕਿ ਜੀਵਨ ਦਾਨ ਦੇ ਦਿੱਤਾ। ਜੀਵਨ ਦਾਨ ਕੀ ਹੈ, ਕਿੰਨੇ ਕਰੋੜਾਂ ਦੀ ਗ੍ਰਾਂਟ ਹੈ, ਕਿੱਥੇ ਕਿੱਥੇ ਵਰਤੀ ਜਾਣੀ ਹੈ ਔਰ ਉਸ ਗ੍ਰਾਂਟ ਦੇ ਨਾਲ ਬਟਾਲੇ ਦਾ ਭਲਾ ਕੀ ਹੋਣ ਵਾਲਾ, ਇਹਦੇ ਉੱਪਰ ਹੀ ਅਸੀਂ ਸਾਡੇ ਨਾਲ ਅੱਜ ਨੇ ਵਿਧਾਨ ਸਭਾ ਹਲਕਾ ਬਟਾਲਾ ਦੇ ਕੋਆਰਡੀਨੇਟਰ ਹਨੀ ਚੌਹਾਨ ਜੀ। ਚੌਹਾਨ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅੱਛਾ ਚੌਹਾਨ ਸਾਹਿਬ, ਤੋਹਫਾ ਕਿਹੜਾ ਲੈ ਕੇ ਆਏ ਨੇ ਸ਼ੈਰੀ ਜੀ ਔਰ ਇਹ ਤੋਹਫਾ ਕਿੰਨਾ ਕੁ ਵੱਡਾ ਹੈ ਔਰ ਇਹਦਾ ਬਟਾਲੇ ਨੂੰ ਕਿੰਨਾ ਕੁ ਫਾਇਦਾ?
ਸਭ ਤੋਂ ਪਹਿਲਾਂ ਤੇ ਸਦਕੇ ਜਾਈਏ ਆਪਣੇ MLA Sharry Kalsi ਜੀ ਦੇ, ਜਿਹੜੇ ਹਰ ਦਿਨ ਸਾਡੇ ਬਟਾਲੇ ਨੂੰ ਨਵਾਂ ਤੋਹਫਾ ਦੇ ਰਹੇ ਨੇ। ਇਸ ਵਾਰ ਤੇ ਉਹਨਾਂ ਨੇ ਸਾਡੀ ਦੀਵਾਲੀ ਮਨਾਤੀ ਹੈ ਸ਼ਹਿਰ ਵਾਸੀਆਂ ਦੀ। ਐਡਾ ਵੱਡਾ ਉਹਨਾਂ ਨੇ ਸਾਨੂੰ ਤੋਹਫਾ ਦਿੱਤਾ। ਸਾਡੇ MLA ਸਾਹਿਬ ਸਾਡੇ ਬਟਾਲੇ ਵਾਸਤੇ ਵਾਟਰ ਸਪਲਾਈ ਵਾਸਤੇ 27 ਕਰੋੜ ਤੇ 34 ਲੱਖ ਦਾ ਪੈਕੇਜ ਲੈ ਕੇ ਆਏ ਨੇ।
ਜਿਸ ਵਿੱਚ ਬਟਾਲੇ ਦੇ 10,130 ਪਰਿਵਾਰਾਂ ਨੂੰ ਇਹ 100% ਜਿਹੜਾ ਸ਼ੁੱਧ ਪਾਣੀ ਜਾਏਗਾ ਵਾਟਰ ਸਪਲਾਈ ਦਾ। 67 ਕਿਲੋਮੀਟਰ ਦੀ ਜਿਹੜੀ ਇਹ ਲਾਈਨ, ਜਿਹੜੀ ਪਾਈਪ ਲਾਈਨ ਹੈ, ਇਹ ਸਾਰੇ ਸ਼ਹਿਰ ਵਿੱਚ ਵਿਛਣੀ ਹੈ। ਬਟਾਲੇ ਦੇ ਲਾਗੇ ਲਾਗੇ, ਸਾਡੇ ਆਊਟਰ ਏਰੀਆ 'ਚ ਵੀ, ਸ਼ਹਿਰ ਦੇ ਅੰਦਰ ਵੀ, ਜਿੱਦਾਂ ਜਿਹਦੇ ਵਿੱਚ ਉਹਦਾ ਸਾਡਾ ਧਰਮਪੁਰਾ ਕਲੋਨੀ ਵੀ ਆ ਜਾਂਦਾ, ਆਊਟਰ ਏਰੀਆ ਵੀ ਆ ਜਾਂਦੇ ਨੇ। ਉਹਦੇ ਵਿੱਚ ਵੇਖੋ ਤੁਸੀਂ, ਕਈ ਦਹਾਕਿਆਂ ਤੋਂ ਸਾਡੇ ਸ਼ਹਿਰ ਵਿੱਚ ਜਿਹੜੀ ਵਾਟਰ ਸਪਲਾਈ ਦੀ ਪਹਿਲੀਆਂ ਲਾਈਨਾਂ ਪਈ ਦੀਆਂ ਸੀ, ਐਡੀਆਂ ਨਿਕੰਮੀਆਂ ਸਰਕਾਰਾਂ ਪਹਿਲਾਂ ਆਈਆਂ ਨੇ ਜਿਨ੍ਹਾਂ ਨੇ ਇਹ ਚੀਜ਼ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਪਹਿਲਾਂ ਸਾਰੇ ਜਿੰਨੇ ਵੀ MLA ਆਏ ਨੇ, ਉਹ ਸਾਰੇ ਆਏ ਨੇ ਵੱਡੇ ਪਰਿਵਾਰਾਂ 'ਚੋਂ, ਜਿਨ੍ਹਾਂ ਨੂੰ ਛੋਟੇ ਪਰਿਵਾਰਾਂ ਦਾ ਕੋਈ ਦੁੱਖ ਦਰਦ ਨਹੀਂ ਸੀ। ਉਹ ਇੱਕ ਤਾਂ ਪਹਿਲਾਂ ਉਹ 3-4 ਵਜੇ ਤੋਂ ਬਾਅਦ ਤੇ ਲੋਕਾਂ ਨੂੰ ਮਿਲਦੇ ਨਹੀਂ ਸੀ। ਆਪਣੇ ਘਰਾਂ 'ਚ ਉਹਨਾਂ ਦੇ ਵਧੀਆ ਫਿਲਟਰ ਲੱਗੇ ਦੇ ਸੀ, ਉਹਨਾਂ ਨੂੰ ਵਧੀਆ ਪਾਣੀ ਪੀਣ ਨੂੰ ਮਿਲਦਾ ਸੀ, ਪਰ ਉਹਨਾਂ ਨੂੰ ਇਹ ਦੁੱਖ ਦਰਦ ਨਹੀਂ ਸੀ ਕਿ ਜਿਹੜੀ ਸਾਡੀ ਬਟਾਲੇ ਦੀ ਜਨਤਾ ਏ, ਸਾਰੇ ਅਮੀਰ ਨਹੀਂ ਹੈਗੇ, ਵਿੱਚ ਕਈ ਵਿਚਾਰੇ ਦਿਹਾੜੀਦਾਰ ਵੀ ਨੇ, ਕਈ ਰੋਜ਼ ਕਮਾਉਂਦੇ ਨੇ, ਸ਼ਾਮ ਨੂੰ ਖਾਂਦੇ ਨੇ। ਉਹਨਾਂ ਦੇ ਘਰਾਂ 'ਚ ਵੱਡੇ ਫਿਲਟਰ ਨਹੀਂ ਲੱਗੇ ਦੇ। ਉਹਨਾਂ ਨੇ ਜਿਹੜਾ ਸਰਕਾਰ ਵੱਲੋਂ ਵਾਟਰ ਸਪਲਾਈ ਦਾ ਪਾਣੀ ਸ਼ੁੱਧ ਆਉਣਾ, ਉਹਨਾਂ ਨੇ ਉਹੀ ਪੀਣਾ। ਤੁਸੀਂ ਵੇਖੋ ਕਿ ਕਿੰਨੇ ਦਹਾਕਿਆਂ ਤੋਂ ਜਿਹੜੀ ਵਾਟਰ ਸਪਲਾਈ ਦੀ ਪਾਈਪ ਪਈ ਦੀ ਸੀ, ਉਹ ਪਾਈਪਾਂ ਗਲ ਚੁੱਕੀ ਦੀਆਂ ਸੀ, ਸੀਵਰੇਜ ਦਾ ਗੰਦਾ ਪਾਣੀ ਵਿੱਚ ਜਾ ਰਿਹਾ ਸੀ। ਉਹਦੇ ਨਾਲ ਵੇਖੋ ਕਿੰਨੀ ਬਿਮਾਰੀ ਫੈਲ ਰਹੀ ਸੀ, ਕਿੰਨੇ ਜਿਹੜੇ ਵਿਚਾਰੇ ਨੌਜਵਾਨ ਬੱਚੇ ਇਹਦੇ ਨਾਲ ਬਿਮਾਰ ਹੋ ਰਹੇ ਸੀ। ਅਸੀਂ ਆਪਣੇ MLA Sharry Kalsi ਜੀ ਦੀ ਅੱਗੇ ਇੱਕੋ ਅਰਦਾਸ ਕੀਤੀ, ਬੇਨਤੀ ਕੀਤੀ, ਉਹਨਾਂ ਨੂੰ ਗੁਰੂ ਸਾਹਿਬ ਦਾ ਫਰਮਾਨ ਦੱਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਹਨਾਂ ਨੇ ਗੁਰੂ ਸਾਹਿਬ ਦੇ ਫਰਮਾਨ ਤੇ ਪਹਿਰਾ ਦਿੰਦੇ ਹੋਏ ਉਹਨੂੰ ਸਿਰ ਮੱਥੇ ਲਿਆ ਤੇ ਆਪਣੇ ਪੰਜਾਬ ਸਰਕਾਰ ਤੋਂ ਸਾਡੇ ਬਟਾਲੇ ਵਾਸਤੇ 27 ਕਰੋੜ ਦੇ 34 ਲੱਖ ਦਾ ਜਿਹੜਾ ਇਹ ਵਾਟਰ ਸਪਲਾਈ ਦਾ ਜਿਹੜਾ ਉਹਨਾਂ ਨੇ ਪੈਕੇਜ ਲਿਆਂਦਾ ਤੇ ਸਾਨੂੰ ਦੀਵਾਲੀ ਦਾ ਬਹੁਤ ਵੱਡਾ ਤੋਹਫਾ ਜਿਹੜਾ ਸਾਡੇ MLA Sharry Kalsi ਜੀ ਨੇ ਦਿੱਤਾ। ਪਰਮਾਤਮਾ ਨੇ ਉਹਨਾਂ ਤੇ ਬੜੀ ਮਿਹਰ ਕੀਤੀ ਏ। ਵੇਖੋ, ਸਾਡਾ ਇੱਕ ਲੀਡਰ ਏ, ਇਹ ਰਹਿੰਦੀ ਦੁਨੀਆ ਤੱਕ ਮੈਨੂੰ ਇੰਨਾ ਪਤਾ, ਅਸੀਂ ਵੀ ਬੜੀ ਚਿਰ ਸਿਆਸਤ 'ਚ ਰਹੇ ਹਾਂ, ਪਰ ਸਾਨੂੰ ਇਹੋ ਜਿਹਾ ਸ਼ੈਰੀ ਕਲਸੀ ਵਰਗਾ ਲੀਡਰ ਅੱਜ ਤੱਕ ਮੈਂ ਆਪਣੀ ਹੋਸ਼ 'ਚ ਨਹੀਂ ਵੇਖਿਆ। ਮੈਂ ਬੜੀ ਸਮਾਜਿਕ ਸੰਸਥਾ ਦੇ ਨਾਲ ਵੀ ਜੁੜਿਆ ਰਿਹਾ, ਬੜਾ ਸਮਾਜ 'ਚ ਵਿਚਰਨੇ ਆ, ਪਰ ਵੇਖੋ ਤੁਸੀਂ, ਇਹ ਲੀਡਰ ਉਹੋ ਜਿਹਾ ਹੈ ਕਿ ਜਿਹੜਾ ਛੋਟੇ ਬੱਚੇ ਤੋਂ ਵੀ, ਤੁਸੀਂ ਛੋਟਾ ਬੱਚਾ, ਇੱਕ 5 ਸਾਲ ਦਾ ਬੱਚਾ ਨਾ, ਉਹਨੂੰ ਵੀ ਪਤਾ ਕਿ ਸ਼ੈਰੀ ਕਲਸੀ ਕੌਣ ਹੈ। ਸਾਰੇ ਜਣੇ ਵੇਖੋ, ਕੋਈ ਕਹਿੰਦਾ ਸ਼ੈਰੀ ਸਾਡਾ ਚਾਚੂ ਏ, ਕੋਈ ਕਹਿੰਦਾ ਸ਼ੈਰੀ ਸਾਡਾ ਬੱਚਾ ਹੈ। ਵੇਖੋ, ਰੋਹਬ ਨਾਲ ਸਾਰੇ ਬੱਚੇ, ਜਨਾਨੀਆਂ, ਬਜ਼ੁਰਗ ਸਾਰੇ ਉਹਨਾਂ ਕੋਲ ਕੰਮ ਕਰਾ ਲੈਂਦੇ ਨੇ। ਉਹਨਾਂ ਨੂੰ ਪਤਾ ਕਿ ਇਹ ਸਾਡਾ ਬੱਚਾ ਮਿਡਲ ਕਲਾਸ 'ਚੋਂ ਉੱਠਿਆ, ਇਹਨੂੰ ਬਟਾਲੇ ਦਾ ਦੁੱਖ ਦਰਦ ਹੈ। ਨਾਲੇ ਸਾਡੇ MLA Sharry Kalsi ਦਾ ਇੱਕੋ ਇੱਕ ਸੁਪਨਾ ਹੈ ਕਿ ਸਾਡੀ ਜਿਹੜੀ ਬਟਾਲੇ ਦੀ ਧਰਤੀ ਹੈ, ਗੁਰੂ ਨਾਨਕ ਦੇਵ ਜੀ ਦੀ ਛੋਹ ਪ੍ਰਾਪਤ ਧਰਤੀ ਹੈ, ਮਾਤਾ ਸੁਲੱਖਣੀ ਜੀ ਦੇ ਉਹਨਾਂ ਦਾ ਇੱਥੇ ਵਿਆਹ ਹੋਇਆ, ਅਚਲੇਸ਼ਵਰ ਧਾਮ ਹੈ, ਕਾਲੀ ਮਾਤਾ ਜੀ ਦਾ ਮੰਦਿਰ ਹੈ। ਉਹ ਕਹਿੰਦੇ ਨੇ ਕਿ ਸਾਡੇ ਜਿਹੜਾ ਬਟਾਲਾ ਗੁਰੂ ਪੀਰਾਂ ਦੀ, ਪੈਰ ਪੈਗੰਬਰਾਂ ਦੀ ਧਰਤੀ ਹੈ, ਮੈਂ ਇੱਥੋਂ ਜਿਹੜਾ ਇਹ ਨਰਕ ਹੈ ਨਾ, ਇਹ ਸਾਰਾ ਕੱਢਣਾ ਹੈ।
ਤੇ ਤਾਂ ਹੀ ਅਸੀਂ ਕਹਿੰਦੇ ਆ ਕਿ ਸਦਕੇ ਜਾਈਏ ਆਪਣੇ ਲੀਡਰ ਤੇ, ਜਿਨ੍ਹਾਂ ਦੇ ਘਰੋਂ ਹੀ ਉਹਨਾਂ ਦੇ ਮੰਮਾ ਜੀ ਜਿਹੜੇ ਮਾਤਾ ਜੀ ਉਹਨਾਂ ਦੇ, ਉਹ ਇੰਨੇ ਕੁ ਵਧੀਆ ਨੇ। ਉਹ ਰੋਜ਼ ਸਵੇਰੇ ਮੈਂ ਕਈ ਵਾਰੀ ਵੇਖਿਆ ਉਹਨਾਂ ਦੇ, ਮੈਂ ਘਰ ਗਿਆ ਵਾਂ ਕੰਮ ਕਰਾਉਣ ਕਈ ਵਾਰੀ ਲੋਕਾਂ ਨੂੰ ਲੈ ਕੇ ਨਾਲ, ਉਹਨਾਂ ਦੇ ਮਾਤਾ ਜੀ ਵੀ ਕਈ ਵਾਰੀ ਭਾਜੀ ਕਿਸੇ ਬੰਨੇ ਬਿਜ਼ੀ ਹੋਣ ਤੇ ਮਾਤਾ ਜੀ ਵੀ ਇੰਨੇ ਕੁ ਪਿਆਰ ਨਾਲ ਮਿਲਦੇ ਨੇ, ਉਹਨਾਂ ਦੇ ਭਰਾ, ਉਹਨਾਂ ਦੇ ਵਾਈਫ, ਮਤਲਬ ਕਿ ਸ਼ਹਿਰੀ ਉਹਨਾਂ ਨੇ ਇੱਕੋ ਉਹਨਾਂ ਨੇ ਮਨ 'ਚ ਇੱਕ ਸੁਪਨਾ ਹੈ ਕਿ ਇਹ ਮੇਰਾ ਪਰਿਵਾਰ ਇਕੱਲਾ ਮੇਰੇ ਘਰ ਦੇ ਜੀਅ ਨਹੀਂ ਹੈਗੇ, ਜਿਹੜਾ ਮੇਰਾ ਪੂਰਾ ਬਟਾਲਾ, ਮੇਰਾ ਪੂਰਾ ਬਟਾਲਾ ਹੀ ਪਰਿਵਾਰ ਹੈ।
ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੇ ਪਾਣੀ ਦੇ ਨਾਲ ਹੈ ਸਾਰਾ ਕੋਹੜ ਨਿਕਲਣ ਵਾਲਾ ਤੇ MLA Sharry Kalsi ਜਿਹੜਾ ਉਹਨੇ ਪਾਣੀ ਦੇ ਨਾਲ ਸ਼ਹਿਰ ਦੀ ਬਹੁਤ ਜ਼ਬਰਦਸਤ ਜਿਹੜੀ ਹੈ ਤਰੱਕੀ ਜਿਹੜੀ ਇੱਕ ਨੁਹਾਰ ਹੈ ਬਦਲ ਦੇਣੀ ਹੈ।
ਬਦਲਦੀ।
ਤੇ ਅਗਲੀ ਆ ਗਈ ਗੱਲ ਮਾਤਾ ਧਰਤ ਮਹੱਤ, ਜਿਹੜੀ ਇਹ ਧਰਤੀ ਹੈ, ਇਹ ਜਿਹੜੀ ਇੱਥੋਂ ਦੀਆਂ ਸੜਕਾਂ ਨੇ ਉਹ ਦੇਖਿਆ ਤੁਸੀਂ, ਉਹਨਾਂ ਨੇ ਚੌੜੀਆਂ ਬਹੁਤ ਕਰਤੀਆਂ, ਹਰ ਪਾਸੇ ਰੌਣਕਾਂ ਵੀ ਕਰ ਦਿੱਤੀਆਂ। ਤੇ ਸਾਫ਼ ਸਫਾਈ ਦੇ ਉੱਤੇ ਖੁਸ਼ ਹੋ ਤੁਸੀਂ ਸ਼ੈਰੀ ਕਲਸੀ ਦੇ ਪ੍ਰਬੰਧਾਂ ਤੋਂ?
ਬਿਲਕੁਲ ਜੀ, ਤੁਸੀਂ ਵੇਖੋ ਕਿ ਸਾਡੀ ਜਿਹੜੀ ਸੜਕਾਂ ਇੰਨੀਆਂ ਚੌੜੀਆਂ ਹੋਈਆਂ ਨੇ, ਤੁਸੀਂ ਸਭ ਤੋਂ ਪਹਿਲਾਂ ਵੇਖੋ ਕਿ ਜਦੋਂ ਆਪਾਂ ਗੁਰਦਾਸਪੁਰ ਥਾਣੀ ਆ ਰਹੇ ਹਾਂ, ਅੱਜ ਤੱਕ ਇੱਦਾਂ ਦੇ ਚੌਂਕ ਨਹੀਂ ਬਣੇ।
ਠੀਕ ਹੈ।
ਠੀਕ ਹੈ ਜੀ, ਜਿਨ੍ਹਾਂ ਨੇ ਸਾਡੀਆਂ ਕੁਰਬਾਨੀਆਂ ਦਿੱਤੀਆਂ, ਜਿਹੜੇ ਸ਼ਹੀਦਾਂ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ, ਵੇਖੋ ਬਟਾਲੇ ਵਿੱਚ ਅੱਜ ਤੱਕ ਕਦੀ ਉਹਨਾਂ ਦੀ ਮੂਰਤੀਆਂ ਨਹੀਂ ਲੱਗੀਆਂ। ਸਾਡੇ ਹਿੰਦੁਸਤਾਨ ਦਾ ਝੰਡਾ ਨਹੀਂ ਸੀ ਲੱਗਾ।
ਠੀਕ ਹੈ।
ਅੱਗੇ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਬਾਈਪਾਸ ਵੱਲ ਚੱਲ ਜਾਓ, ਉੱਥੇ ਸਾਰੇ ਬਾਣੀਆ ਪਰਿਵਾਰ ਨੇ ਜਿਹੜੇ ਇੰਡਸਟਰੀ ਏਰੀਆ 'ਚ, ਉਹਨਾਂ ਦੀ ਇੱਕ ਡਿਮਾਂਡ ਸੀ ਕਿ ਸਾਡਾ ਇਹ ਅਗਰਸੈਨ ਚੌਂਕ ਬਣਨਾ ਚਾਹੀਦਾ।
ਜੀ ਜੀ।
ਵੇਖੋ MLA ਸਾਹਿਬ ਨੇ ਕਿਸੇ ਨੂੰ ਵੀ ਨਾਰਾਜ਼ ਨਹੀਂ ਕੀਤਾ।
ਸਫਾਈ ਦਾ ਵਿਰੋਧੀ ਜਿਹੜੇ ਨੇ ਸਫਾਈ ਨੂੰ ਲੈ ਕੇ ਬੜਾ ਤਵਾ ਲਾਉਂਦੇ, ਫੋਟੋਆਂ ਖਿੱਚ ਖਿੱਚ ਪਾਉਂਦੇ ਨੇ, ਆਹ ਦੇਖੋ ਜੀ ਇੱਥੇ ਇੰਨੀ ਗੰਦਗੀ, ਇੱਥੇ ਆਹ ਚੀਜ਼, ਆਹ ਚੀਜ਼ ਹੈ। ਤੁਸੀਂ ਵੀ ਸ਼ਹਿਰ 'ਚ ਰਹਿੰਦੇ ਹੋ, ਵਾਕਿਆ ਹੀ ਸਫਾਈ ਦਾ ਮਾੜਾ ਹਾਲ ਹੈ?
ਮੈਂ ਤੁਹਾਨੂੰ ਦੱਸਣ ਲੱਗਾ ਜੀ, ਵੇਖੋ ਤੁਸੀਂ ਵੇਖੋ ਥੋੜ੍ਹੇ ਦਿਨ ਪਹਿਲਾਂ ਇੱਥੇ ਬਾਰਿਸ਼ ਬਹੁਤ ਜ਼ਿਆਦਾ ਹੋਈ, ਹਸਲੀ ਭਰ ਗਈ। ਠੀਕ ਹੈ ਜੀ, ਹਸਲੀ ਦੇ ਪਿੱਛੋਂ ਜਿਹੜੀ ਆ ਬੂਟੀਆਂ ਰੁੜ ਕੇ ਆਈ ਆ, ਪੁਲ ਨੀਵੇਂ ਨੇ, ਉਹਦੇ ਨਾਲ ਚੰਬੜ ਗਈ ਆ। ਠੀਕ ਹੈ ਜੀ, ਉਸੇ ਟਾਈਮ MLA ਸਾਹਿਬ ਨੇ ਸਾਰੀ ਟੀਮ ਉੱਥੇ ਭੇਜੀ, ਅਸੀਂ ਵੀ ਗਏ।
ਠੀਕ ਹੈ।
ਠੀਕ ਹੈ ਜੀ, BJP ਵਾਲੇ ਵੀ ਆਏ 2 ਕੁ ਮਿੰਟ ਪਹਿਲਾਂ ਉੱਥੇ, ਉਹ ਆਪਣੀਆਂ ਫੋਟੋ ਸ਼ੂਟ ਕੀਤਾ ਚੱਲ ਗਏ। ਕਾਂਗਰਸ ਵਾਲੇ ਆਏ, ਆਪਣਾ ਫੋਟੋ ਸ਼ੂਟ ਕੀਤਾ ਚੱਲ ਗਏ। ਠੀਕ ਹੈ ਜੀ, ਰਾਤ ਤੱਕ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਉੱਥੇ ਖਲੋਤੀ, ਸਾਰੀ ਸਫਾਈ ਕਰਾਈ, ਸਾਰੇ ਪਾਣੀ ਦੀ ਨਿਕਾਸੀ ਕਰਾਈ, ਫਿਰ ਉੱਥੋਂ ਗਏ। ਕਿਉਂ? ਕਿਉਂਕਿ MLA Sharry Kalsi ਜੀ ਨੂੰ ਸ਼ਹਿਰ ਦਾ ਦੁੱਖ ਦਰਦ ਸੀ ਕਿ ਜਿਹੜੇ ਨੀਵੇਂ ਇਲਾਕੇ ਨੇ ਉੱਥੇ ਗੰਦਗੀ ਨਾ ਚੱਲ ਜੇ, ਗੰਦਾ ਪਾਣੀ ਨਾ ਚੱਲ ਜੇ। ਇਹ ਫਿਰ ਵੀ ਦੂਜੀ ਪਾਰਟੀ ਵਾਲਿਆਂ ਨੂੰ ਪਤਾ ਕੀ ਚਾਹੀਦਾ? ਉਹਨਾਂ ਨੇ ਸਿਰਫ ਆਪਣੀ ਰੋਟੀਆਂ ਸੇਕਣੀਆਂ ਨੇ। ਕਹਿੰਦੇ ਨਾ ਨਾ ਕੋਈ ਉਹ ਕੰਮ ਕਰ ਸਕਦੇ ਨੇ, ਜੇ ਕੋਈ ਕੰਮ ਚੰਗਾ ਕਰਨ ਦਿਆ ਉਹਨੂੰ ਵੇਖ ਕੇ ਸੜੀ ਜਾਵੋ। ਅਸੀਂ ਉਹਨਾਂ ਨੂੰ ਕਹਿੰਦੇ ਸੜੋ ਨਾ, ਰੀਸ ਕਰੋ।
ਠੀਕ ਹੈ।
ਰੀਸ ਕਰੋ, ਉਹ ਕੰਮ ਨਾ ਕਰੋ ਕਿ ਕੋਲ ਖਲੋ ਗਏ ਬਸ ਵਾਹ ਵਾਹ ਕਰ ਲਈ, ਫੋਟੋ ਸ਼ੂਟ ਕਰ ਲਿਆ, ਪੋਸਟਾਂ ਪਾ ਲਿਆ। ਅੱਜ ਕੱਲ੍ਹ ਪੋਸਟਾਂ ਦਾ ਜ਼ਮਾਨਾ ਨਹੀਂ, ਕੰਮ ਦਾ ਜ਼ਮਾਨਾ ਹੈ।
ਹਾਂਜੀ ਜੀ, ਐਜੂਕੇਸ਼ਨ ਤੇ ਹੈਲਥ ਦੇ ਬਾਰੇ ਕੀ ਕਹਿੰਦੇ ਹੋ? ਵਿਰੋਧੀ ਕਹਿੰਦੇ ਆ ਵੀ ਇਹ ਤੇ ਐਵੇਂ ਫੋਕੀ ਸ਼ੋਹਰਤ ਦੀ ਗੱਲ ਕਰਨ।
ਉਹ ਜੋ ਮਰਜ਼ੀ ਕਹੀ ਜਾਣਾ। ਅੱਜ ਤੁਸੀਂ ਵੇਖੋ ਕਿ ਕਿੰਨੇ ਪਰਿਵਾਰਾਂ ਦੇ ਜਿਹੜੇ ਬੱਚੇ ਨੇ, ਪਹਿਲੀਆਂ ਸਰਕਾਰਾਂ ਸੀ, ਉਹ ਕਹਿੰਦੇ ਸੀ ਜੇ ਕਿਸੇ ਨੂੰ ਨੌਕਰੀ ਚਾਹੀਦੀ ਹੁੰਦੀ ਸੀ ਨਾ, ਉਹ ਕਹਿੰਦੇ ਸੀ ਕਿ ਲੀਡਰ ਕੋਲ ਆ ਜਾਓ, ਇੰਨਾ ਫੰਡ ਦਿਓ, ਜੇ ਕੋਈ ਲੀਡਰ ਦੇ ਬੱਚੇ ਨੇ ਜਾਂ ਕੋਈ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਹੀ ਨੌਕਰੀਆਂ ਮਿਲਣੀਆਂ। ਅੱਜ ਤੁਸੀਂ ਵੇਖੋ ਕਿ ਆਮ ਪਰਿਵਾਰ ਦੇ ਜੀਆਂ ਨੂੰ ਵੀ ਨੌਕਰੀਆਂ ਮਿਲਣ ਨੇ, ਠੀਕ ਹੈ ਜੀ। ਹੁਣ ਕਮੇਟੀ ਘਰ ਦੀ ਵੀ ਪਿੱਛੇ ਨੌਕਰੀਆਂ ਨਿਕਲੀ ਆ, ਜਿਹੜੇ ਮਾਤੜ ਸਾਥੀ ਬੱਚੇ ਨੇ ਉਹਨਾਂ ਨੂੰ ਵੀ ਨੌਕਰੀ ਨਿਕਲੀ ਆ।
ਜੀ ਜੀ ਜੀ
MLA ਸਾਹਿਬ ਨੇ ਕਿੰਨੀਆਂ ਗੱਡੀਆਂ ਲਿਆਂਦੀਆਂ ਕੂੜੇ ਦੀਆਂ, ਹਨਾ, ਕਿੰਨੀਆਂ ਰੇਹੜੀਆਂ ਲਿਆਂਦੀਆਂ। ਜਿਹੜੇ ਇੱਕ ਦੇ ਬੱਚੇ ਮੰਨ ਲਓ ਜਿਹੜੇ ਫ੍ਰੀ ਬੈਠੇ ਸੀ, ਉਹਨਾਂ ਨੂੰ ਨੌਕਰੀਆਂ ਵੀ ਮਿਲੀਆਂ।
ਮੈਂ ਤੁਹਾਡੇ ਤੋਂ ਬਿਲਕੁਲ ਮੈਂ ਨਾਲ ਦੀ ਨਾਲ ਜ਼ਿਕਰ ਇਹ ਕਰ ਰਿਹਾ ਕਿ ਜਿਹੜੇ ਵਿਰੋਧੀ ਧਿਰਾਂ ਇਹ ਗੱਲ ਕਹਿੰਦੀਆਂ ਨੇ ਕਿ ਸਿਹਤ ਨੂੰ ਲੈ ਕੇ, ਹਸਪੀਟਲਾਂ ਨੂੰ ਲੈ ਕੇ, ਸਰਕਾਰੀ ਹਸਪਤਾਲਾਂ ਨੂੰ ਲੈ ਕੇ ਕਿ ਜਿਹੜੇ ਤੁਸੀਂ ਬਾਕੀ ਹੋਰ ਖਾਸ ਕਰਕੇ ਸਕੂਲ ਦੀ ਪੜ੍ਹਾਈ ਹੈ ਜਿਹੜੀ ਸਰਕਾਰੀ ਸਕੂਲਾਂ ਦੀ ਪੜ੍ਹਾਈ, ਉਹਨੂੰ ਲੈ ਕੇ ਤੰਜ ਕੱਸਦੇ ਨੇ ਵੀ ਨਾ ਤਾਂ ਸਕੂਲ ਦੇ ਪ੍ਰਬੰਧ ਸੁਧਰੇ ਤੇ ਨਾ ਹੀ ਜਿਹੜਾ ਹਸਪਤਾਲ ਹੈ ਉਹਦੇ ਪ੍ਰਬੰਧ ਸੁਧਰੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਭਾਜੀ ਮੈਂ ਤਾਂ ਤੁਸੀਂ ਵੇਖੋ ਸਭ ਤੋਂ ਪਹਿਲਾਂ ਜਿਹੜਾ ਬਾਕੀ ਗੱਲਾਂ ਨਾ ਕਰੀਏ, ਇੱਕ ਸਕੂਲ ਦੀ ਗੱਲ ਹੀ ਕਰ ਲਈਏ, ਜਿਹੜਾ ਧਰਮਪੁਰਾ ਕਲੋਨੀ 'ਚ ਸਕੂਲ ਆ, ਸਰਕਾਰੀ ਗਰਲਸ ਸਕੂਲ।
ਠੀਕ ਹੈ।
ਤੁਸੀਂ ਵੇਖੋ ਕਿ MLA Sharry Kalsi ਨੇ ਉੱਥੋਂ 11 ਕਰੋੜ ਰੁਪਏ ਪਾਸ ਕਰਾਇਆ। ਤੁਸੀਂ ਜਾ ਕੇ ਵੇਖ ਰਹੇ ਹੋ, ਦੇਖੋ ਕਿ ਕਿੰਨੀ ਸੋਹਣੀ ਉੱਥੇ ਬਿਲਡਿੰਗ ਬਣਾਉਂਦੀ ਹੈ, ਬੱਚੇ ਦਾ ਕਿੰਨਾ ਪ੍ਰਬੰਧ ਹੋਣ ਦਿਆ। ਅੱਜ ਦਾ ਟਾਈਮ ਹੈ ਕਿ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਸੀ ਨਾ, ਉਹ ਤੁਸੀਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ ਕਿ ਉਹ ਸਰਕਾਰੀ ਸਕੂਲਾਂ 'ਚ ਖੁਦ ਐਡਮਿਸ਼ਨਾਂ ਕਰਾ ਰਹੇ
ਕਿਉਂ ਇਲਜ਼ਾਮ ਲਾਉਂਦੇ ਨੇ, ਕਿਉਂ ਤੰਜ ਕਰਦੇ?
ਉਹ ਇਲਜ਼ਾਮ ਤਾਂ ਲਾ ਰਹੇ ਨੇ ਕਿ ਉਹਨਾਂ ਕੋਲ ਚੰਗੇ ਕੰਮ ਕਰਨ ਵਾਸਤੇ ਕੋਈ ਹੈ ਹੀ ਨਹੀਂ ਸਿਸਟਮ, ਤੇ ਜਿਹੜਾ ਬੰਦਾ ਚੰਗਾ ਕੰਮ ਕਰ ਰਿਹਾ ਨਾ, ਉਹ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ।
ਅੱਛਾ, ਜਿਹੜੇ ਮੁਹੱਲਾ ਕਲੀਨਿਕ ਤੇ ਸਿਵਲ ਹਸਪਤਾਲ ਬਟਾਲਾ ਜੀ, ਇੱਥੇ ਡਾਕਟਰਾਂ ਦੀ ਕੋਈ ਕਮੀ, ਕੋਈ ਟੀਮ ਪੂਰੀ ਹੈ, ਇਲਾਜ ਪੂਰਾ ਹੋ ਰਿਹਾ, ਦਵਾਈਆਂ ਪੂਰੀਆਂ ਮਿਲ ਰਹੀਆਂ?
ਮੈਂ ਕਿਹਾ ਸਾਰਾ ਕੁਝ ਮਿਲ ਰਿਹਾ ਜੀ। ਜਿਹੜਾ ਕਹਿੰਦਾ ਨਹੀਂ ਮਿਲ ਰਿਹਾ ਉਹਨੂੰ ਸਾਡੇ ਸਾਹਮਣੇ ਲਿਆਓ, ਕੌਣ ਕਹਿੰਦਾ ਨਹੀਂ ਮਿਲ ਰਿਹਾ?
ਸਭ ਕੁਝ ਓਕੇ ਹੈ?
ਸਾਰਾ ਕੁਝ ਓਕੇ ਜੀ, ਸਾਰਾ ਕੁਝ ਹੋ ਰਿਹਾ। ਇਹ ਮੈਂ ਬਸ ਜਿਹੜੇ ਵਿਰੋਧੀ ਨੇ ਨਾ, ਇਹਨਾਂ ਨੂੰ ਫੋਟੋ ਸ਼ੂਟ ਤੋਂ ਇਲਾਵਾ ਇਹਨਾਂ ਨੂੰ ਹੋਰ ਕੁਝ ਨਹੀਂ ਹੈਗਾ। ਵੇਖੋ, ਕਾਂਗਰਸ ਵਾਲੇ BJP 'ਚ ਜਾਈ ਜਾਂਦੇ ਨੇ, BJP ਵਾਲੇ ਕਾਂਗਰਸ 'ਚ ਜਾਈ ਜਾਂਦੇ ਨੇ, ਅਕਾਲੀ ਦਲ ਵਾਲੇ ਨੂੰ ਕੋਈ ਪੁੱਛਣ ਨਹੀਂ ਦਿਆ। ਸਾਰੇ ਰਲ ਮਿਲ ਕੇ ਵੇਖੋ ਕੋਈ ਸਿਸਟਮ ਨਹੀਂ ਹੈਗਾ। ਵੇਖੋ ਪਿੱਛੇ ਜਦੋਂ ਇਲੈਕਸ਼ਨ ਹੋਏ, BJP ਕੋਲ ਕੋਈ ਚਿਹਰਾ ਨਹੀਂ, ਉਹ ਕਾਂਗਰਸ ਤੋਂ ਫਤਿਹ ਬਾਜਵਾ ਆਇਆ, ਉਹਨੂੰ ਟਿਕਟ ਦੇ ਦਿੱਤੀ। ਅਸ਼ਵਨੀ ਸਿਕੜੀ ਨੂੰ ਉਹਨਾਂ ਨੇ ਪੂੰਝ ਕੇ ਪਰੇ ਸੁੱਟਤਾ। ਠੀਕ ਹੈ ਜੀ, BJP ਕੋਲ ਚਿਹਰਾ ਹੈ ਨਹੀਂ। ਉਸ ਤੋਂ ਬਾਅਦ ਅਕਾਲੀ ਦਲ ਨੂੰ ਕੋਈ ਬਟਾਲੇ 'ਚੋਂ ਚਿਹਰਾ ਨਹੀਂ ਲੱਭਿਆ, ਉਹਨਾਂ ਨੇ ਬਾਹਰੋਂ ਛੋਟੇ ਵੀਰ ਹੋਣਾਂ ਨੂੰ ਲਿਆ ਕੇ ਇੱਥੇ ਡਾਹ ਤਾ, ਹਨਾ। ਕਿਸੇ ਪਾਰਟੀ ਕੋਲ ਉਹਨਾਂ ਕੋਲ ਚਿਹਰਾ ਨਹੀਂ। ਲੋਕਾਂ ਨੂੰ ਪਤਾ ਸੀ ਕਿ ਸ਼ੈਰੀ ਕਲਸੀ ਸਾਡੇ ਬਟਾਲੇ ਦਾ ਬੱਚਾ, ਇਹਨੂੰ ਹਰ ਇੱਕ ਦਾ ਦੁੱਖ ਦਰਦ ਪਤਾ ਹੈ, ਤੇ ਤਾਂ ਹੀ ਉਹਨਾਂ ਨੇ ਐਡਾ ਵੱਡਾ ਫਰਮਾਨ ਦਿੱਤਾ, 28,000 ਤੋਂ ਵੱਧ ਲੀਡ ਦੇ ਕੇ ਸ਼ੈਰੀ ਕਲਸੀ ਨੂੰ ਬਟਾਲੇ ਦਾ MLA ਬਣਾਇਆ। ਮੈਂ ਇੱਕ ਤੁਹਾਨੂੰ ਵਿਸ਼ਵਾਸ ਦਿਵਾਨਾ, ਇਸ ਵਾਰ ਤੇ ਸ਼ੈਰੀ ਕਲਸੀ 28,000 ਤੋਂ ਵੱਧ ਲੀਡ ਨਾਲ ਜਿੱਤੇ ਨੇ ਨਾ, ਇੰਨਾ ਕੁ ਸ਼ੈਰੀ ਕਲਸੀ ਜੀ ਕੰਮ ਕਰ ਰਹੇ ਨੇ ਨਾ, ਅਗਲੀ ਵਾਰੀ 2027 ਚ ਤੁਸੀਂ ਲਿਖ ਕੇ ਲੈ ਲਓ, ਸ਼ੈਰੀ ਕਲਸੀ ਜੀ 35,000 ਤੋਂ ਵੱਧ ਲੀਡ ਨਾਲ ਜਿੱਤਣਗੇ। ਜੇ ਨਾ ਜਿੱਤਣਗੇ, ਅਸੀਂ ਸਿਆਸਤ ਛੱਡ ਦਾਂਗੇ। ਤੇ ਜਿਹੜੇ ਦੂਜੀ ਪਾਰਟੀ ਵਾਲੇ ਨੇ ਨਾ, ਜਿਹੜਾ ਰੌਲਾ ਪਾਉਂਦੇ ਨੇ ਕਾਂਗਰਸ ਵਾਲੇ, BJP ਵਾਲੇ, ਮੈਂ ਕਹਿੰਦਾ ਪਹਿਲਾਂ ਆਪਣੀ ਪਾਰਟੀ ਵਾਸਤੇ MLA ਦੇ ਚਿਹਰੇ ਤੇ ਲੱਭ ਲਓ ਨਾ। ਤੁਹਾਡਾ ਅਜੇ ਤੱਕ ਕੋਈ ਕਾਂਗਰਸ ਦਾ ਹਲਕਾ ਇੰਚਾਰਜ ਇੱਥੇ ਲੱਗਣ ਦਿਆ ਨਾ, BJP ਕੋਲ ਕੋਈ MLA ਦਾ ਚਿਹਰਾ, ਕਿਸੇ ਪਾਰਟੀ ਕੋਲ ਤੁਹਾਡਾ ਕੋਈ ਚਿਹਰਾ ਹੀ ਹੈ ਨਹੀਂ। ਰੌਲਾ ਤੁਸੀਂ ਇੰਨਾ ਪਾਇਆ, ਆਪਸ 'ਚ ਤੁਸੀਂ ਲੜੀ ਜਾਂਦੇ ਹੋ। ਉਹ ਪ੍ਰਤਾਪ ਬਾਜਵਾ ਉਧਰ ਨੂੰ ਵੇਖੋ ਹੜ੍ਹਾਂ 'ਚ ਆਇਆ, ਸਾਡੇ MLA ਸਾਹਿਬ ਵੇਖੋ 50 ਟਰਾਲੀਆਂ ਇੱਥੋਂ ਭਰ ਕੇ ਇਹਨਾਂ ਨੇ ਰਾਸ਼ਨ ਖੜਿਆ, ਚਾਰਾ ਵੱਖਰਾ ਖੜਿਆ।
ਠੀਕ ਹੈ,
ਠੀਕ ਹੈ ਜੀ, ਸਾਰਾ ਕੁਝ ਉੱਥੇ ਜਾ ਕੇ ਸੇਵਾ ਕਰ ਰਹੇ ਨੇ। 10 ਦਿਨ ਲਗਾਤਾਰ ਸਾਡੇ MLA ਸਾਹਿਬ ਤੇ ਸਾਰੀ ਟੀਮ ਉੱਥੇ ਸੇਵਾ ਕਰਦੀ ਰਹੀ, ਸਾਰੇ ਲੀਡਰ ਉੱਥੇ ਪਹੁੰਚੇ। ਪ੍ਰਤਾਪ ਬਾਜਵਾ ਪਹਿਲੇ ਦਿਨ ਹੀ ਉਹ ਪਾਣੀ ਵਾਲੀ ਗੱਡੀ ਵਿੱਚ ਬਹਿ ਕੇ ਉੱਥੇ ਅਜੇ ਫੋਟੋ ਸ਼ੂਟ ਹੀ ਕਰਨ ਲੱਗਾ, ਅੱਗੋਂ ਵੇਖੋ ਇਹਨਾਂ ਦਾ ਹੀ ਪਾਰਟੀ ਦਾ ਜਿਹੜਾ ਰਾਣਾ MLA ਬਣਿਆ, ਉਹਦੇ ਮੁੰਡੇ ਨੇ ਇਹਦਾ ਟਕਰਾਵ ਹੋ ਗਿਆ।
ਉਹ ਚਾਚਾ ਜੀ, ਤੁਸੀਂ ਪਾਣੀ ਦੇ ਵਿੱਚ ਜਾਈ ਜਾਂਦੇ ਹੋ, ਮੇਰਾ ਏਰੀਆ ਨਾ ਜਾਓ। ਉਹ ਬੰਦਾ ਪੁੱਛੇ, ਜੇ ਤੇਰਾ ਚਾਚਾ ਤਾਂ ਉਹਦੇ ਨਾਲ ਪਹਿਲਾਂ ਹੀ ਸਲਾਹ ਕਰ ਲਾ ਕਿ ਉਹਨੂੰ ਪਾਣੀ ਵਿੱਚ ਜਾਣ ਤੋਂ ਪਹਿਲਾਂ ਹੀ। ਇਹ ਆਪਸ 'ਚ ਹੀ ਸਾਰੇ ਪਾਟੇ ਪਏ ਨੇ, ਇਹਨਾਂ ਨੂੰ ਪੰਜਾਬ ਦਾ ਕੋਈ ਦੁੱਖ ਦਰਦ ਨਹੀਂ ਹੈਗਾ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੱਕਰ ਦੇ ਵਿੱਚ ਕਿਸੇ ਪਾਰਟੀ ਦੇ ਕੋਲ, ਬੀਜੇਪੀ ਕੋਲ, ਅਕਾਲੀ ਦਲ ਦੇ ਕੋਲ, ਕਾਂਗਰਸ ਦੇ ਕੋਲ ਜਾਂ ਕੋਈ ਹੋਰ ਆਜ਼ਾਦ ਦੇ ਤੌਰ ਤੇ ਦੇਖਦੇ ਹੋ ਤੇ ਕੋਈ ਲੀਡਰ ਹੈ, ਕੋਈ ਚਿਹਰਾ ਲੱਭਦਾ ਤੁਹਾਨੂੰ ਵੀ ਜਿਹੜਾ ਆਣ ਕੇ ਅਮਨ ਸ਼ੇਰ ਸਿੰਘ ਸ਼ੈਰੀ ਦੇ ਟੱਕਰ ਦੇ ਉੱਤੇ ਉਹਨਾਂ ਨੂੰ ਮੁਕਾਬਲਾ ਦੇ ਸਕਦਾ, ਖੜ ਸਕਦਾ?
ਤੁਸੀਂ ਭਾਜੀ ਇਹ ਵੇਖੋ ਕਿ 27 ਦੇ ਇਲੈਕਸ਼ਨਾਂ ਨੂੰ ਇੱਕ ਸਾਲ ਰਹਿ ਗਿਆ। ਜੇ ਇਹਨਾਂ ਕੋਲ ਟੱਕਰ 'ਚ ਹੁੰਦਾ ਤੇ ਆਪਣਾ ਹਲਕਾ ਇੰਚਾਰਜ ਅਨਾਉਂਸ ਨਾ ਕਰਦੇ। ਇਹਨਾਂ ਦੀ ਤੇ ਜਾਨ ਨੂੰ ਸਿਆਪਾ ਪਿਆ ਦਾ ਕਿ ਕਿਹੜੀ ਪਾਰਟੀ 'ਚੋਂ ਬੰਦਾ ਚੁਣ ਕੇ ਇੱਥੇ ਲਈਏ। ਵੇਖੋ, ਬੀਜੇਪੀ ਦਾ ਕੋਈ ਹਲਕਾ ਇੰਚਾਰਜ ਅਨਾਉਂਸ ਨਹੀਂ ਹੋਇਆ, ਕਾਂਗਰਸ ਦਾ ਕੋਈ ਹਲਕਾ ਇੰਚਾਰਜ ਅਨਾਉਂਸ ਨਹੀਂ ਹੋਇਆ। ਇਹਨਾਂ ਨੇ ਇਹੀ ਕਰਨਾ, ਬੀਜੇਪੀ ਵਾਲਿਆਂ ਨੇ ਜਿਹਨੂੰ ਉਹਨੂੰ ਨਾ ਟਿਕਟ ਮਿਲੀ ਉਹਨੇ ਕਾਂਗਰਸ ਚੱਲ ਜਾਣਾ, ਕਾਂਗਰਸ ਵਾਲੇ ਨੂੰ ਟਿਕਟ ਨਾ ਮਿਲੀ ਉਹਨੇ ਇੱਥੇ ਚੱਲ ਜਾਣਾ। ਸ਼ੈਰੀ ਕਲਸੀ ਜੀ ਬਟਾਲੇ ਦਾ ਬਹੁਤ ਜ਼ਿਆਦਾ ਦਲ ਬਦਲੂ ਹੈ ਹੀ, ਦਲ ਬਦਲੂ ਨੇ ਹੈ ਹੀ ਭਾਜੀ, ਦਲ ਬਦਲੂ ਨੇ।
ਅਦਲਾ ਬਦਲੀ ਹੋਏਗੀ, ਦਲ ਬਦਲੂ ਵਾਲਾ ਜ਼ੋਰ ਰਹੇਗਾ, ਉਹਨਾਂ ਦਾ ਦਬਾ ਰਹੇਗਾ। ਓਕੇ, ਮੈਨੂੰ ਇਹ ਦੱਸਿਓ ਕਿ ਅਕਸਰ ਗਿਲਾ ਸ਼ਿਕਵਾ ਰਹਿ ਜਾਂਦਾ ਹੈ ਵੀ ਜਿੰਨੇ ਵੀ ਲੀਡਰਸ਼ਿਪ ਹੈ ਨਾ ਆਮ ਆਦਮੀ ਪਾਰਟੀ ਦੀ, ਇਹਨਾਂ ਦੇ ਨਾ ਥਾਣੇ ਕਚਹਿਰੀਆਂ ਦੇ ਵਿੱਚ ਜਾਂ ਸਰਕਾਰੀ ਦਰਬਾਰੇ ਕੰਮ ਨਹੀਂ ਹੁੰਦੇ, ਇਹਨਾਂ ਦੀ ਸੁਣਵਾਈ ਨਹੀਂ ਹੁੰਦੀ।
ਜੀ।
ਤੇ ਤੁਹਾਡੀ ਵੱਲੋਂ, ਤੁਸੀਂ ਹੁਣ ਕੋਆਰਡੀਨੇਟਰ ਹੋ ਹਲਕੇ ਦੇ, MLA ਸਾਹਿਬ ਵੱਲੋਂ ਵਾਕਿਆ ਹੀ ਤੁਹਾਨੂੰ ਥਾਪੜਾ ਹੈਗਾ? ਤੁਹਾਡੇ ਫੋਨ ਚੱਲਦੇ ਨੇ, ਤੁਹਾਡੇ ਕੰਮ ਹੁੰਦੇ ਨੇ ਸਰਕਾਰੀ ਦਰਬਾਰੇ ਥਾਣੇ ਦੇ ਵਿੱਚ, ਜਾਂ ਕਿਤੇ ਜਾਣਾ ਤਾਂ ਨਹੀਂ ਪੈਂਦਾ, ਦੱਸਣਾ ਤਾਂ ਨਹੀਂ ਪੈਂਦਾ ਭਾਜੀ ਮੈਂ ਆਮ ਆਦਮੀ ਪਾਰਟੀ ਤੋਂ ਹਨੀ ਚੌਹਾਨ ਜੀ?
ਰਛਪਾਲ ਜੀ, ਮੈਂ ਕਹਿੰਦਾ ਕਿ ਤੁਸੀਂ ਬਾਕੀ ਦੇ ਛੱਡੋ, ਆਪਣਾ ਕੋਈ ਕੰਮ ਦੱਸੋ ਥਾਣੇ ਦਰਬਾਰੇ ਦਾ। ਚਲੋ ਤੁਹਾਨੂੰ ਤਾਂ ਕੋਈ ਕੰਮ ਨਹੀਂ ਪੈਂਦਾ, ਆਪਣੇ ਕਿਸੇ ਸੱਜਣ ਦਾ ਕੰਮ ਦੱਸੋ। ਜੇ ਤੁਹਾਡਾ ਇੱਥੇ ਹੀ ਬੈਠੇ ਬੈਠੇ ਕੰਮ ਨਾ ਹੋਵੇ ਤੇ ਅਸੀਂ ਸਿਆਸਤ ਛੱਡ ਦਿਆਂਗੇ। ਸਾਡੇ MLA Sharry Kalsi ਜੀ ਨੇ ਜਿਹੜੀ ਆਪਣੀ ਟੀਮ ਚੁਣੀ ਦੀ ਹੈ, ਹਰ ਇੱਕ ਜੀ ਨੂੰ ਪੂਰੀ ਪਾਵਰ ਦਿੱਤੀ ਦੀ ਹੈ।
ਠੀਕ ਹੈ।
ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜੀ ਮੇਰੀ ਟੀਮ ਹੈ ਉਹਨੇ ਕੋਈ ਗਲਤ ਕੰਮ ਨਹੀਂ ਕਰਨਾ। ਉਹ ਪਹਿਲੀ ਸਰਕਾਰ ਵਾਲੇ ਕੰਮ ਗਏ ਕਿ ਜਿਹੜੇ ਲੀਡਰ ਨੇ ਉਹਨੂੰ ਪਾਵਰ ਦੇ ਦਿੱਤੀ ਤੇ ਉਹਨਾਂ ਨੇ ਗਲਤ ਕੰਮ ਕਰਨੇ ਨੇ। ਸਾਡੇ ਸ਼ੈਰੀ ਕਲਸੀ ਜੀ ਨੂੰ ਇੰਨਾ ਵਿਸ਼ਵਾਸ ਹੈ ਕਿ ਮੇਰੀ ਜਿਹੜੀ ਟੀਮ ਹੈ ਸਾਰਿਆਂ ਨੇ ਸ਼ਹਿਰ ਦੀ ਭਲਾਈ ਵਾਸਤੇ ਹੀ ਕੰਮ ਕਰਨੇ ਨੇ। ਤੇ ਤੁਸੀਂ ਅਜਮਾ ਕੇ ਜਦੋਂ ਮਰਜ਼ੀ ਵੇਖ ਲਓ, ਸਾਨੂੰ ਕੋਈ ਵੀ ਕੰਮ ਦੱਸੋ, ਇੱਥੇ ਬੈਠੇ ਹੀ ਕੰਮ ਹੋਏਗਾ। ਜੇ ਸਾਡਾ ਇੱਥੇ ਬੈਠੇ ਕੰਮ ਨਾ ਹੋਵੇ ਤਾਂ ਸਾਡਾ ਮੁੱਲ ਕੀ ਹੈ?
ਕੰਮ ਤੇ ਤੁਸੀਂ ਕਰਵਾਤਾ, ਤੇ ਇਹਦਾ ਫਾਇਦਾ ਹੀ ਕੋਈ ਹੋਊ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ?
ਜੀ। ਤੁਸੀਂ ਵੇਖੋ ਕਿ ਇਹਦਾ ਫਾਇਦਾ 2027 ਚ MLA Sharry Kalsi ਜੀ ਰਿਕਾਰਡ ਤੋੜ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ ਕਿ ਜਿੰਨਾ ਕੁ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਇਹ ਲੋਕ ਉਸ ਟਾਈਮ ਹੀ ਸ਼ੈਰੀ ਕਲਸੀ ਦੇ ਹੱਕ ਵਿੱਚ ਝਾੜੂ ਦਾ ਬਟਨ ਦਬਾ ਕੇ ਦੁਬਾਰਾ ਉਹਨਾਂ ਨੂੰ ਫੇਰ ਬਟਾਲੇ ਦਾ MLA ਬਣਾਉਣਗੇ। ਇਹ ਅੱਜ ਤੁਸੀਂ ਇਹ ਤਰੀਕ ਤੇ ਗੱਲ ਨੋਟ ਕਰ ਲਓ।
ਬਹੁਤ ਬਹੁਤ ਸ਼ੁਕਰੀਆ ਹਨੀ ਜੀ। ਔਰ ਇਸ ਵੇਲੇ ਜਿਹੜੀ ਆਵਾਮ, ਹਲਕਾ ਬਟਾਲੇ ਦੇ ਲੋਕ ਔਰ ਆਸ-ਪਾਸ ਬਾਕੀ ਹੋਰ ਜਿੱਥੋਂ ਵੀ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਜਿਹੜੇ ਵੀ ਸਾਡਾ ਇਹ ਸ਼ੋਅ ਦੇਖ ਰਹੇ ਨੇ, ਅਸੀਂ ਆਪ ਜੀ ਨੂੰ ਦੱਸਣਾ ਚਾਹਾਂਗੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਵੀ ਨੇ, ਤੁਹਾਡੇ ਹਲਕੇ 'ਚ ਵੀ ਵਿਚਰਦੇ ਨੇ, ਤੁਹਾਡੇ ਨਾਲ ਵੀ ਵਿਚਰਦੇ ਨੇ। ਇਸ ਸ਼ਖਸੀਅਤ ਦੇ ਜਿਹੜੀ ਹੈ ਨਾ ਮਨਮੋਹਕ ਅੰਦਾਜ਼ ਹੈ, ਬੜੀ ਸੁਰੀਲੀ ਤੇ ਬੜੀ ਮਿੱਠੀ ਆਵਾਜ਼ ਹੈ, ਮਲਾਪੜਾ ਸੁਭਾਅ, ਜਿਸ ਸੁਭਾਅ ਦੇ ਕਰਕੇ ਜਿੱਥੇ ਵੀ ਜਾਂਦੇ ਨੇ ਆਪਣੀ ਛਾਪ, ਇੱਕ ਵੱਖਰੀ ਛਾਪ ਛੱਡ ਕੇ ਆ ਜਾਂਦੇ ਨੇ। ਅਮਨਸ਼ੇਰ ਸਿੰਘ ਸ਼ੈਰੀ ਕਲਸੀ ਬਟਾਲੇ ਦੇ ਲਈ ਦਿਨ ਰਾਤ ਲੱਗੇ ਹੋਏ ਨੇ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪਿਛਲੇ 3.5 ਸਾਲਾਂ ਤੋਂ ਉਹਨਾਂ ਨੇ ਆਪਣੇ ਪਰਿਵਾਰ ਨੂੰ 2 ਨੰਬਰ ਤੇ ਰੱਖਿਆ ਹੋਇਆ ਤੇ 1 ਨੰਬਰ ਨੂੰ ਉਹਨਾਂ ਨੇ ਬਟਾਲੇ ਦੀ ਆਵਾਮ ਨੂੰ, ਬਟਾਲੇ ਦੀ ਜਨਤਾ ਨੂੰ ਰੱਖਿਆ ਹੋਇਆ। ਸ਼ਾਇਦ ਕੋਈ ਇਦਾਂ ਦਾ ਲੀਡਰ ਨਹੀਂ ਹੋਏਗਾ, ਇਹ ਦਾਅਵੇ ਦੇ ਨਾਲ ਮੈਂ ਵੀ ਕਹਿਣਾ, ਦਾਅਵੇ ਨਾਲ ਕਿ ਜਿਸ MLA ਨੇ ਆਪਣੇ ਬੱਚਿਆਂ ਦੇ ਲਈ ਇੰਨਾ ਸਮਾਂ ਨਾ ਕੱਢਦਾ ਹੋਵੇ, ਆਪਣੇ ਪਰਿਵਾਰ ਲਈ ਸਮਾਂ ਨਾ ਕੱਢਦਾ ਹੋਵੇ, ਆਪਣੇ ਰਿਸ਼ਤੇਦਾਰਾਂ ਲਈ ਸਮਾਂ ਨਾ ਕੱਢਦਾ ਹੋਵੇ, ਪਰ ਬਟਾਲੇ ਦੇ ਲਈ ਉਹ ਬੰਦਾ ਜਿਹੜਾ, ਉਹ MLA ਜਿਹੜਾ 24 ਘੰਟੇ ਹਾਜ਼ਰ ਹੋਵੇ। ਸੋ ਐਸਾ MLA ਅਗਰ ਕਿਸੇ ਕੋਲ ਪੂਰੇ ਪੰਜਾਬ 'ਚ ਹੈ ਤੇ ਜ਼ਰੂਰ ਦੱਸਿਓ, ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਸੋ ਇਹ MLA ਬਟਾਲੇ ਦਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਆਪਣੀਆਂ ਇਹਨਾਂ ਖੂਬੀਆਂ ਦੇ ਕਰਕੇ ਵਿਰੋਧੀਆਂ ਦੇ ਪੈਰ ਨਹੀਂ ਲੱਗਣ ਦੇ ਰਿਹਾ। ਇਹੀ ਕਾਰਨ ਹੈ ਕਿ ਹੁਣ ਹਨੀ ਚੌਹਾਨ ਹੋਣੀ ਦਾਅਵਾ ਕਰਦੇ ਪਏ ਨੇ ਵੀ ਜਿਹੜੇ ਕੰਮ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਕਰ ਚੱਲਿਆ, ਜਿਹੜੇ ਰਿਕਾਰਡ ਵਿਕਾਸ ਦੇ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਬਣਾ ਰਿਹਾ, ਇਹ ਹੁਣ ਤੋੜਨੇ ਕਿਤੇ ਸੌਖੇ ਨਹੀਂ ਹੈ ਮਿੱਤਰਾ। ਸੋ ਆਉਣ ਵਾਲੇ ਸਮੇਂ 'ਚ ਇਹ ਦਾਅਵਾ ਕਰ ਰਹੇ ਨੇ ਕਿ 27 'ਚ ਰਿਕਾਰਡ ਤੋੜ ਇਤਿਹਾਸਿਕ ਜਿੱਤ ਜਿਹੜੀ ਹੈ ਉਹ ਹੋਏਗੀ। ਬਟਾਲੇ ਦੀ ਆਵਾਮ, ਬਟਾਲੇ ਦੀ ਜਨਤਾ ਉਹਨੂੰ ਇੰਨਾ ਮੋਹ ਤੇ ਪਿਆਰ ਕਰਦੀ ਹੈ ਕਿ ਹੁਣ ਕਿਸੇ ਹੋਰ ਦੇ ਵਰਗਲਾਉਣ ਦੇ ਬਾਵਜੂਦ ਵੀ ਕਿਸੇ ਦੇ ਚੱਕਰ 'ਚ ਨਹੀਂ ਆਉਣਗੇ। ਬਹੁਤ ਬਹੁਤ ਸ਼ੁਕਰੀਆ ਜੀ। ਵੇਖਾਂਗੇ ਹੁਣ 2027 'ਚ ਤੁਹਾਡੀ ਕੀਤਾ ਹੋਇਆ ਜਿਹੜਾ ਦਾਅਵਾ ਉਹ ਕਿੰਨਾ ਕੁ ਸੱਚ ਨਿਕਲਦਾ।
ਸਭ ਤੋਂ ਪਹਿਲਾਂ ਤੁਹਾਨੂੰ ਲੱਡੂ ਖਵਾਵਾਂਗੇ ਜਿੱਤ ਦੇ।
ਬਹੁਤ ਬਹੁਤ ਸ਼ੁਕਰੀਆ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.